ਸਤਿ ਸ਼੍ਰੀ ਅਕਾਲ ਦੋਸਤੋ, pb32 Nawanshahr ਦੇਖ ਰਹੇ ਸਾਰੇ ਹੀ ਪਰਿਵਾਰਕ ਮੈਂਬਰਾਂ ਦਾ ਬਹੁਤ ਨਿੱਘਾ ਸਵਾਗਤ ਹੈ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ punjab ਦੇ ਵਿੱਚ Land Pulling ਦਾ ਜਿਹੜਾ ਮਸਲਾ ਆ, ਚਰਚਾ ਦਾ ਵਿਸ਼ਾ ਬਣਿਆ ਹੋਇਆ ਆ, ਤੇ ਅੱਜ ਅਸੀਂ ਵੀ ਇਸ ਵਿਸ਼ੇ ਤੇ ਚਰਚਾ ਕਰਾਂਗੇ ਤੇ ਮੇਰੇ ਨਾਲ ਪੱਤਰਕਾਰ ਦਿਨੇਸ਼ ਸੂਰੀ ਜੀ ਵੀ ਮੌਜੂਦ ਹੈ। ਤੇ ਆਓ ਪਹਿਲਾਂ ਉਹਨਾਂ ਦਾ ਸਵਾਗਤ ਕਰੀਏ ਤੇ ਫਿਰ ਇਸ ਚਰਚੇ ਦੇ ਵਿਸ਼ੇ ਤੇ ਚਰਚਾ ਜ਼ਰੂਰ ਕਰਾਂਗੇ। ਆਓ ਪਹਿਲਾਂ ਉਹਨਾਂ ਦਾ ਸਵਾਗਤ ਕਰੀਏ। ਸਵਾਗਤ ਹੈ ਸੂਰੀ ਸਾਹਿਬ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸੂਰੀ ਸਾਹਿਬ, ਕੀ ਕਹਿੰਦੀ ਹੈ ਫਿਰ ਤੁਹਾਡੀ ਰਿਸਰਚ Land Pulling ਤੇ?
ਦੇਖੋ rakesh sabi, Land Pulling ਦਾ ਮਸਲਾ ਸੱਚੀ ਗਰਮਾ ਗਿਆ, ਜਾਂ ਆਪਾਂ ਕਹਿ ਲਈਏ ਕਿ ਲੋਕ ਜਾਗਰਤ ਹੋ ਗਏ।
ਜੀ।
ਅੱਛਾ, ਜਿਹੜੀ ਇਹ Land Pulling ਆਪਾਂ ਸਮਝੀਏ, ਲੈਂਡ ਦਾ ਮਾਲਕ ਕਿਸਾਨ ਆ, ਸਰਕਾਰ ਪੁੱਲ ਕਰ ਰਹੀ ਹੈ।
ਜੀ। ਜੀ ਜੀ
ਚਲਦੇ ਚਲਦੇ ਆਪਾਂ ਗੱਲ ਕਰ ਲੈਂਦੇ ਆ, ਦਿਖਾ ਦਈਏ ਆਪਾਂ ਇਸ ਸਮੇਂ ਮਹਾਲੋਂ ਪਿੰਡ ਦੀ ਹੱਦ 'ਚ ਮੌਜੂਦ ਆ ਔਰ ਮਹਾਲੋਂ ਦੇ ਵੀ ਕਾਫੀ ਏਕੜ, 383 ਏਕੜ ਦੇ ਕਰੀਬ ਜਿਹੜੀ ਹੈ Land Pulling 'ਚ ਆ ਗਈ ਹੈ।
ਜੀ। ਅੱਛਾ।
ਹੁਣ rakesh sabi, Land Pulling ਦੀ ਗੱਲ ਕਰੀਏ, ਤਕਰੀਬਨ 65,000 ਏਕੜ ਜਿਹੜੀ ਆ ਉਹ Land Pulling 'ਚ punjab ਦੀ ਆ ਗਈ ਹੈ ਔਰ 1 ਲੱਖ ਤੱਕ ਕਹਿੰਦੇ ਗੱਲਬਾਤ ਜਾਣੀ ਔਰ 1 ਲੱਖ ਪਹਿਲਾਂ ਹੀ ਭਾਰਤਮਾਲਾ 'ਚ ਆ ਚੁੱਕੀ ਹੈ।
ਜੀ। ਅੱਛਾ ਜੀ।
ਆ ਤੁਸੀਂ ਪਿੱਛੇ ਦੇਖੋ, ਬਾਈਪਾਸ ਵੀ ਇੱਥੋਂ ਕੱਢਿਆ, ਇੱਥੇ ਵੀ ਚਰਚਾ ਕਰਾਂਗੇ, ਇਹ ਵੀ ਪਹਿਲਾਂ ਖੇਤ ਸੀਗੇ।
ਜੀ।
ਸੋ Land Pulling ਜਿਹੜੀ ਆ, ਸਰਕਾਰ ਇਹ ਕਹਿੰਦੀ ਆ ਕਿ ਬਾਕਮਾਲ ਪਾਲਿਸੀ ਹੈ, ਪਰ ਜੇ ਟੈਕਨੀਕਲ ਟਰਮਸ 'ਚ ਸਮਝੀਏ, ਜਦੋਂ ਤੁਸੀਂ ਖਰੜੇ ਨੂੰ ਪੜ੍ਹਦੇ ਆ ਫਿਰ ਪਤਾ ਲੱਗਦਾ ਕਿ ਲੁੱਟਣ ਦਾ ਪੂਰਾ ਮੂਡ ਬਣਾਇਆ।
ਅੱਛਾ ਜੀ। ਜੀ। ਅੱਛਾ।
ਔਰ Land Pulling ਜਿਹੜੀ ਹੈ ਉਹ ਖਤਰੇ ਦੀ ਘੰਟੀ ਹੈ। ਘੰਟੀ ਕਿਉਂ ਆ? ਕਿਉਂਕਿ ਸਰਕਾਰ ਕਹਿੰਦੀ ਸੀਗੀ ਕਿ ਸਰਕਾਰ ਨੂੰ, ਜਦੋਂ ਸਰਕਾਰ ਸਰਕਾਰ ਨਹੀਂ ਸੀ, ਕਹਿੰਦੀ ਸੀ ਸਰਕਾਰ ਨੂੰ ਸੱਥਾਂ 'ਚੋਂ ਚਲਾਵਾਂਗੇ, ਹੁਣ ਸੱਥਾਂ ਨੂੰ ਢਾਹਣ ਦੀ ਤਿਆਰੀ ਹੈ।
ਜੀ। ਹੂੰ।
ਦੇਖੋ, 20,000 ਲੋਕ ਜਿਹੜੇ ਆ ਉਹਨਾਂ ਦਾ ਨੁਕਸਾਨ ਹੋਣਾ ਸਿੱਧਮ ਸਿੱਧਾ। ਜੇ 65,000 ਲੈਂਡ ਜਿਹੜੀ Land Pulling ਕਰ ਲੈਂਦੇ ਆ ਤਾਂ 20,000 ਲੋਕਾਂ ਦਾ ਸਿੱਧਮ ਸਿੱਧਾ ਨੁਕਸਾਨ ਹੋਣਾ।
ਅੱਛਾ ਜੀ।
ਹੁਣ ਮੈਂ ਤੁਹਾਨੂੰ ਫਿਗਰਸ ਸਮਝਾਉਣ ਦੀ ਕੋਸ਼ਿਸ਼ ਕਰਦਾ। ਦੇਖੋ, 1.5% punjab ਕੋ ਜਿਹੜਾ ਰਕਬਾ ਹੈ ਖੇਤੀ ਦਾ ਪੂਰੇ ਦੇਸ਼ 'ਚ ਸਿਰਫ 1.5%।
ਜੀ। ਅੱਛਾ ਜੀ। ਓਕੇ।
ਔਰ ਜੇ ਆਪਾਂ ਰਿਸਰਚ ਦੀ ਮੰਨੀਏ, ਕਿਸਾਨੀ ਅੰਦੋਲਨ ਦੌਰਾਨ ਵੀ ਇਹ ਗੱਲ ਹੁੰਦੀ ਸੀਗੀ, 86% ਜਿਹੜੇ punjab ਦੇ ਕਿਸਾਨ ਆ ਉਹ ਨੇ ਜਿਨ੍ਹਾਂ ਕੋ 2 ਏਕੜ ਜਾਂ 5 ਏਕੜ ਹੈ।
ਹੂੰ। ਹੂੰ।
ਹੁਣ ਮੰਨ ਲਓ ਕਿਸੇ ਦੀ 2 ਏਕੜ ਆ ਗਈ, ਉਹਦੇ ਕੋਲ 2 ਏਕੜ ਹੀ ਆ, ਤਾਂ ਉਹਦਾ ਰੋਜ਼ਗਾਰ ਬੰਦ ਹੋ ਗਿਆ।
ਜੀ। ਬਿਲ
ਮੰਨ ਲਓ ਕਿਸੇ ਦੀ ਐਗਜ਼ਾਮਪਲ ਦੇ ਕੇ ਦੱਸਦਾ, ਕਿਸੇ ਦੀ ਦੁਕਾਨ ਆ, ਦੁਕਾਨ Land Pulling ਚ ਆ ਗਈ, ਹੁਣ ਮੁੜ ਕੇ ਕੀ ਕਰੂਗਾ? ਤੁਸੀਂ ਉਹਨੂੰ ਇੱਕ ਵਾਰੀ ਕਹਿੰਦੇ ਕਿ ਇੰਨੇ ਰੁਪਏ ਲੈ ਲਾ ਜਾਂ ਡਿਵੈਲਪ ਹੋਏ ਤੇ ਤੈਨੂੰ ਪੈਸੇ ਦੇਵਾਂਗੇ, ਮੁੜ ਕੇ ਉਹ ਕੀ ਕਰੂਗਾ?
ਜੀ। ਜੀ।
ਜੇ ਕਿਸੇ ਕੋ ਮੰਨ ਲਓ 10 ਏਕੜ ਆ, ਉਹਦੀ 10 ਹੀ ਆ ਗਈ ਤਾਂ ਉਹ ਕੀ ਕਰੂਗਾ? ਜਾਂ 5 ਆ ਗਈ, 5 ਨਹੀਂ ਆਈ, 5 ਕਿਤੇ ਹੋ ਰਿਹਾ, ਉਹ ਕੀ ਕਰੂਗਾ? ਤੁਹਾਡੇ ਨਾਲ ਲੜਾਈ ਲੜੂਗਾ ਕਿ ਖੇਤੀ ਕਰੂਗਾ? ਸੋ ਇੱਕ ਤਾਂ ਇਹ ਗੱਲ ਹੈ। ਉਸ ਤੋਂ ਉੱਪਰਲੀ ਗੱਲ ਕਰੀਏ ਅਰਬਨਾਈਜੇਸ਼ਨ ਦੀ, ਤਾਂ ਪੂਰੇ ਇੰਡੀਆ ਦੀ ਗੱਲ ਕਰੀਏ ਰਕੇਸ਼, 31% ਅਰਬਨਾਈਜੇਸ਼ਨ ਹੋ ਚੁੱਕੀ ਹੈ, 31% ਪੂਰੇ ਦੇਸ਼ ਭਰ 'ਚ। ਪਰ ਤੁਸੀਂ ਹੈਰਾਨ ਹੋਵੋਗੇ ਫਿਗਰ ਸੁਣ ਕੇ ਕਿ 42% ਪੰਜਾਬ 'ਚ ਆਲਰੇਡੀ ਅਰਬਨਾਈਜੇਸ਼ਨ ਹੋ ਚੁੱਕੀ ਹੈ। ਮਤਲਬ ਅੱਧ ਦੇ ਨਜ਼ਦੀਕ ਹੈ ਅਸੀਂ। 42% ਪੂਰੇ ਪੰਜਾਬ 'ਚ ਪਹਿਲਾਂ ਹੀ ਅਰਬਨਾਈਜੇਸ਼ਨ ਹੋ ਚੁੱਕੀ ਹੈ। ਜੇ ਆਪਾਂ ਗੱਲ ਕਰੀਏ ਚੰਡੀਗੜ੍ਹ ਦੀ, 28,007 ਏਕੜ ਉਜਾੜ ਕੇ ਚੰਡੀਗੜ੍ਹ ਬਣਿਆ ਸੀ।
ਜੀ
ਕੀ ਅੱਜ ਵੀ ਚੰਡੀਗੜ੍ਹ ਪੂਰਾ ਇਹਨਾਂ ਨੇ ਵਿਕਸਿਤ ਕਰ ਲਿਆ? ਚੰਡੀਗੜ੍ਹ ਦੇ ਅੰਦਰ ਆਪਾਂ ਗੱਲ ਕਰੀਏ, ਹਰਿਆਣੇ ਤੋਂ ਵੀ ਲੋਕ ਆਉਂਦੇ ਨੇ, ਰਾਜਸਥਾਨ ਤੋਂ ਵੀ ਆਉਂਦੇ ਆ, ਠੀਕ ਹੈ, ਹਿਮਾਚਲ ਤੋਂ ਬਹੁਤ ਸਾਰੇ ਲੋਕ ਆ। ਕੀ ਪੂਰਾ ਇਹਨਾਂ ਨੇ ਚੰਡੀਗੜ੍ਹ ਅੱਜ ਤੇ ਵਿਕਸਿਤ ਕਰ ਲਿਆ? ਔਰ ਮੋਹਾਲੀ ਦੀ ਗੱਲ ਕਰੀਏ ਚਲਦੇ ਚਲਦੇ, 45 ਸਾਲ ਹੋ ਗਏ, ਕੀ ਮੋਹਾਲੀ ਪੂਰਾ ਡਿਵੈਲਪ ਕਰ ਲਿਆ? ਦੇਖੋ, ਜਦ ਤੁਹਾਡੇ ਕੋਲ ਆਲਰੇਡੀ ਇੰਨੀ ਲੈਂਡ ਪਈ ਹੈ ਡਿਵੈਲਪ ਕਰਨ ਵਾਲੀ, ਉਹਨਾਂ ਨੂੰ ਰੈਗੂਲੇਟ ਕਰ ਲਓ। ਆਪਾਂ ਫੋਕਲ ਪੁਆਇੰਟਸ ਦੀ ਗੱਲ ਕਰ ਲਈਏ ਕਿ ਇਹਨਾਂ ਨੂੰ ਪ੍ਰੋਪਰ ਤੁਸੀਂ ਡਿਵੈਲਪ ਕਰ ਲਿਆ? ਗੰਨਾ ਮਿੱਲ ਆ, ਲੋਕੀ ਕਮਾਦ ਲਾਉਣਾ ਘਟ ਗਏ ਕਿਉਂਕਿ ਸ਼ੂਗਰ ਮਿਲ ਤੋਂ ਉੱਥੇ ਪ੍ਰੋਪਰ ਪੈਸਾ ਨਹੀਂ ਮਿਲਦਾ। ਤੁਸੀਂ ਸ਼ੂਗਰ ਮਿਲ ਨੂੰ ਡਿਵੈਲਪ ਕਰ ਲਓ। ਤੁਹਾਡੇ ਕੋਲ ਬਹੁਤ ਸਾਰੀਆਂ ਆਪਸ਼ਨਸ ਨੇ। ਜੇ ਤੁਸੀਂ ਕਿਸਾਨਾਂ ਨੂੰ ਖੁਸ਼ ਕਰਨਾ, ਸ਼ੂਗਰ ਮਿਲ ਨੂੰ ਡਿਵੈਲਪ ਕਰ ਲਓ। ਤੁਸੀਂ ਫੈਕਟਰੀਜ਼ ਨੂੰ ਜਿਹੜਾ ਬੜਾਵਾ ਦੇਣਾ ਹੈ, ਪ੍ਰੋਤਸਾਹਿਤ ਕਰਨਾ, ਤੁਸੀਂ ਫੋਕਲ ਪੁਆਇੰਟਸ ਨੂੰ ਕਰ ਲਓ। ਅੱਛਾ, ਤੁਹਾਡੀ ਪੀਐਸਪੀਸੀਐਲ ਤਾਂ ਉਹ ਚੱਲਦੀ ਨਹੀਂ ਪਈ, ਪਨ ਬੱਸ ਤੁਹਾਡੇ ਤੋਂ ਚੱਲਦੀ ਨਹੀਂ ਪਈ, ਤੁਸੀਂ ਗੱਲਾਂ ਕਿਹੜੀਆਂ ਕਰਦੇ ਆ? ਹੁਣ ਇੱਕ ਗੱਲ ਹੋਰ ਹੈ, 20,000 ਤੁਹਾਨੂੰ ਮੈਂ ਕਿਹਾ ਲੋਕ ਜਿਹੜੇ ਆ ਉਹ ਉੱਜੜਨੇ ਨੇ।
ਜੀ।
ਸਰਕਾਰ ਨੇ Land Pulling ਸਕੀਮ ਤਾਂ ਲੈ ਆਂਦੀ ਆ, ਕੀ ਸਰਕਾਰ ਨੇ ਕੋਈ ਸਰਵੇ ਕਰਾਇਆ ਕਿ ਅਗਲੇ 20 ਸਾਲਾਂ 'ਚ ਪੰਜਾਬ ਦੀ ਪੋਪੂਲੇਸ਼ਨ ਕਿੱਥੇ ਜਾਣੀ ਹੈ? ਕੀ ਲੋਕਾਂ ਨੂੰ ਐਕਚੁਅਲ ਵਿੱਚ Land Pulling ਦੀ ਲੋੜ ਹੈਗੀ ਆ? ਜਿਹੜੇ ਇਹਨਾਂ ਨੇ ਫਲੈਟਸ ਬਣਾਉਣੇ ਆ, ਇਹ ਕਹਿੰਦੇ ਆ ਕਿ ਕਮਰਸ਼ੀਅਲ ਪਲਾਟ ਦੇ ਦਾਂਗੇ, ਇਹ ਕਹਿੰਦੇ ਤੁਹਾਨੂੰ ਰੈਜ਼ੀਡੈਂਸ਼ੀਅਲ ਪਲਾਟ ਦੇ ਦਾਂਗੇ, ਕੀ ਪੰਜਾਬ ਨੂੰ ਲੋੜ ਹੈਗੀ ਆ? ਪੰਜਾਬ 'ਚ rakesh sabi 3 ਕਰੋੜ ਦੀ ਆਬਾਦੀ ਹੈ, 2 ਕਰੋੜ ਸ਼ਹਿਰਾਂ 'ਚ ਆਲਰੇਡੀ ਹੈ, 1 ਕਰੋੜ ਪਿੰਡਾਂ 'ਚ ਹੈ। ਹੁਣ ਪਿੰਡਾਂ ਵਾਲੇ ਤਾਂ ਆਲਰੇਡੀ ਆਪਣੇ ਘਰਾਂ 'ਚ ਨੇ, ਤੁਸੀਂ ਬੇਘਰ ਹੋ ਜਾਂ ਮੈਂ ਬੇਘਰ ਆ ਜਾਂ ਜਿੰਨੇ ਪੰਜਾਬੀ ਆ, ਤੁਹਾਨੂੰ ਕੋਈ ਟਾਵਾਂ ਹੋਊਗਾ ਜਿਹੜਾ ਆਪਣਾ ਘਰ ਛੱਡ ਕੇ ਵੈਸੇ ਹੀ ਬੈਠਾ ਮੌਜ 'ਚ। ਪਰ ਕੀ ਪੰਜਾਬ 'ਚ ਕੋਈ ਬੇਘਰ ਹੈਗਾ? ਜਦ ਪੰਜਾਬ 'ਚ ਕੋਈ ਬੇਘਰ ਹੈ ਹੀ ਨਹੀਂ, ਪੰਜਾਬ 'ਚ ਕਿਸੇ ਨੇ ਕਿਹਾ ਹੀ ਨਹੀਂ ਕਿ ਯਾਰ ਸਾਨੂੰ ਫਲੈਟ ਬਣਾ ਦਿਓ, ਸਾਨੂੰ ਕਮਰਸ਼ੀਅਲ ਪਲਾਟ ਬਣਾ ਦਿਓ, ਸਾਨੂੰ ਰੈਜ਼ੀਡੈਂਸ਼ੀਅਲ ਪਲਾਟ ਬਣਾ ਦਿਓ, ਤਾਂ ਕਿਹਦੇ ਕਹੇ ਤੇ ਪਾਲਿਸੀ ਆ ਰਹੀ ਹੈ? ਕਿਹਨੂੰ ਖੁਸ਼ ਕਰਨਾ? ਲੋਕ ਇਹ ਸਵਾਲ ਕਰਦੇ ਨੇ ਕਿ ਬਿਲਡਰਸ ਨੂੰ ਖੁਸ਼ ਕਰਨਾ ਜਾਂ ਤੁਸੀਂ ਦਿੱਲੀ ਦੇ ਜਿਹੜੇ ਆਪਣੇ ਆਕਾ ਨੇ ਉਹਨਾਂ ਨੂੰ ਖੁਸ਼ ਕਰਨਾ ਤੇ ਪੈਸੇ ਇਕੱਠੇ ਕਰਕੇ ਕੀ ਤੁਸੀਂ ਜਿਹੜੀਆਂ 27 ਦੀਆਂ ਚੋਣਾਂ ਲੜਨੀਆਂ ਉਹਦੇ ਲਈ ਪੈਸੇ ਇਕੱਠੇ ਕਰਨੇ ਆ? ਤਾਂ ਬਹੁਤ ਸਾਰੇ ਸਵਾਲ ਨੇ। ਮੈਂ ਇੱਕ ਵਾਰੀ ਫਿਰ ਤੋਂ ਆ ਦਿਖਾਉਣਾ ਚਾਹੁੰਦਾ, ਇੱਕ ਵਾਰ ਦਿਖਾਈਓ। ਆਹ ਜਿਹੜੀ ਸੜਕ ਹੈ ਬਾਈਪਾਸ ਵਿੱਚ ਆ ਜਾਂਦੀ ਹੈ ਔਰ ਬਾਈਪਾਸ ਵਿੱਚ ਜਦੋਂ ਆਉਂਦੀ ਹੈ ਤਾਂ ਉਸ ਸਮੇਂ ਨਾ ਲੋਕ, ਪੁਰਾਣੇ ਸਮਿਆਂ ਦੀ ਗੱਲ ਕਰੀਏ rakesh sabi, ਉਦੋਂ ਇਹ ਕਿਹਾ ਜਾਂਦਾ ਸੀਗਾ ਜਦੋਂ ਸਰਕਾਰੀ ਕਿਸੇ ਕੰਮ 'ਚ ਜ਼ਮੀਨ ਆ ਜਾਂਦੀ ਸੀਗੀ, ਬੜੀ ਇੰਟਰਸਟਿੰਗ ਗੱਲ ਹੈ, ਜਿਹੜੇ ਸੁਣ ਰਹੇ ਨੇ ਪਰਿਵਾਰਕ ਮੈਂਬਰ ਵੀ ਸੁਣ ਲੈਣ।
ਜੀ ਜੀ।
ਜਦੋਂ ਸਰਕਾਰੀ ਕਿਸੇ ਕੰਮ 'ਚ ਜ਼ਮੀਨ ਆ ਜਾਂਦੀ ਸੀ, ਕਹਿੰਦੇ ਇੱਕ ਦਾ 4 ਗੁਣਾ ਮਿਲਦਾ। 1 ਕਰੋੜ ਦੀ ਜ਼ਮੀਨ ਸੀ, 4 ਕਰੋੜ ਮਿਲਿਆ। ਪਰ ਹੁਣ ਜਿਹੜੀ ਮੌਜੂਦਾ ਸਰਕਾਰ ਹੈ, ਇਹਨੇ ਕੰਮ ਉਲਟਾ ਫੜ ਲਿਆ। ਇਹਨੇ 4 ਨਾਲ ਗੁਣਾ ਕੀ ਕਰਨਾ ਸੀ, 4 ਨਾਲ ਡਿਵਾਈਡ ਕਰਨਾ ਸ਼ੁਰੂ ਕਰਤਾ। ਇਹ ਕਹਿੰਦੇ ਤੁਹਾਡੇ ਤੋਂ 4800 ਗੱਜ ਲੈਣੇ ਆ, 1200 ਗੱਜ ਦੇਣੇ ਆ। ਮਤਲਬ 4 ਨਾਲ ਡਿਵਾਈਡ ਕਰ ਲਓ 4800 ਨੂੰ, 1200 ਬਣਦਾ। ਪੁਰਾਣੇ ਸਮੇਂ 'ਚ ਚਰਚੇ ਸੀ ਕਿ ਲੋਕੀ ਕਹਿੰਦੇ ਸੀ ਯਾਰ ਕਿਤੇ ਸਾਡੀ ਜ਼ਮੀਨ ਵੀ ਸਰਕਾਰੀ ਕੰਮ 'ਚ ਆ ਜਾਵੇ।
ਬਿਲਕੁਲ।
ਕਰੋੜ ਦੀ ਜ਼ਮੀਨ 4 ਕਰੋੜ 'ਚ ਵਿਕਦੀ ਆ, ਬਈ ਕਿਤੇ ਹੋਰ ਖੇਤ ਲੈ ਲਾਂਗੇ, ਚਾਰ ਖੇਤ ਲੈ ਲਾਂਗੇ। ਹੁਣ ਇਹ ਕਹਿੰਦੇ ਕੀ ਪਏ ਆ ਕਿ ਤੁਹਾਡੇ ਤੋਂ 4800 ਗੱਜ ਲੈਣੇ ਆ, 1200 ਗੱਜ ਦੇਣੇ ਆ, ਉੱਥੇ ਮੌਜਾਂ ਹੀ ਕਰਿਓ ਹੈ। ਤੁਹਾਨੂੰ ਚੀਚੀ ਦਾ ਕਾਂ ਬਣਾ ਕੇ ਦੇਈ ਜਾਂਦੇ ਆ, ਰਸ ਚੋਂਦਾ, ਝੂਠਾ ਰਸ ਚੋਂਦਾ। ਔਰ ਇਹ ਕਹਿੰਦੇ ਆ ਕਿ ਮੱਝ ਵੇਚ ਦੋ, ਭਾਵੇਂ ਦੁੱਧ ਤੋਂ ਜਾਂਦੇ ਲੱਗੋ, ਗਧੀ ਖਰੀਦ ਕੇ ਲਿੱਦ ਚੱਕੋ। ਤਾਂ ਪੰਜਾਬੀ ਜਿਹੜੇ ਉਹ ਜਾਗਰਤ ਨੇ। ਤੁਹਾਨੂੰ ਪਤਾ 2020 ਕਿਸਾਨੀ ਅੰਦੋਲਨ ਹੋਇਆ, ਅਸੀਂ ਪਹੁੰਚੇ, ਉਸ ਸਮੇਂ ਤੁਸੀਂ ਬਾਹਰ ਸੀਗੇ।
ਬਿਲਕੁਲ ਜੀ।
ਕੁਦਰਤ ਦੀ ਕਲਾ ਵਰਤਦੀ ਸੀਗੀ। ਔਰ ਇਹ ਝੋਟੇ ਦੇ ਸਿਰ ਵਰਗੀ ਜ਼ਮੀਨ, ਮੈਂ ਚੰਡੀਗੜ੍ਹ ਦੀ ਜ਼ਮੀਨ ਦੀ ਗੱਲ ਕਰ ਦਵਾਂ, ਉਦੋਂ ਰਿਸਰਚ ਹੋਈ ਸੀਗੀ, ਇਹ ਕਿਹਾ ਗਿਆ ਸੀ ਕਿ ਜਿਹੜੀ ਚੰਡੀਗੜ੍ਹ ਦੀ ਜ਼ਮੀਨ ਹੈ ਉਹ ਉਪਜਾਊ ਘੱਟ ਹੈ, ਤਾਂ ਸਰਵੇ ਤੋਂ ਬਾਅਦ ਉਸ ਜਗ੍ਹਾ ਨੂੰ ਚੂਜ਼ ਕੀਤਾ ਗਿਆ ਸੀਗਾ ਚੰਡੀਗੜ੍ਹ ਵਸਾਉਣ ਲਈ।
ਜੀ।
ਪਰ ਜਿਹੜੀ ਲੈਂਡ ਇਹ ਐਕਵਾਇਰ ਕਰਨਾ ਚਾਹੁੰਦੇ ਆ, ਉਹ ਤਾਂ ਹੈ ਹੀ ਝੋਟੇ ਦੇ ਸਿਰ ਵਰਗੀ। ਤਾਂ ਝੋਟੇ ਦੇ ਸਿਰ ਵਰਗੀ ਜਿਹੜੀ ਲੈਂਡ ਆ, ਉਹਨੂੰ ਤੁਸੀਂ ਖਰਾਬ ਕਰੋਗੇ, ਠੀਕ ਹੈ ਨਾ? ਦੇਖੋ, ਤਿੰਨ ਤਿੰਨ ਫਸਲਾਂ ਉੱਗਦੀਆਂ, ਕਿਸਾਨ ਮਿਹਨਤ ਨਾਲ, ਮਜ਼ਦੂਰ ਮਿਹਨਤ ਕਰਦੇ ਆ, ਰੋਟੀ ਖਾਂਦੇ ਆ, ਉਹਨਾਂ ਨੂੰ ਹੋਰ ਕੋਈ ਕੰਮ ਵੀ ਨਹੀਂ ਆਉਂਦਾ।
ਬਿਲਕੁਲ
ਦੇਖੋ, ਮੰਨ ਲਓ ਆ ਖੇਤ ਆ ਮੇਰਾ, ਐਗਜ਼ਾਮਪਲ ਦੇ ਤੌਰ ਤੇ ਚੱਲਦੇ ਆ, ਮੈਂ ਕਿਸਾਨ ਆ, ਤੁਸੀਂ ਮਜ਼ਦੂਰ ਆ, ਜਾਂ ਤੁਸੀਂ ਕਿਸਾਨ ਆ, ਮੈਂ ਮਜ਼ਦੂਰ ਆ।
ਜੀ।
ਇੱਥੇ ਬਿਲਡਿੰਗ ਬਣ ਜਾਂਦੀ ਆ, ਸਾਡੀ ਦੋਨਾਂ ਦੀ ਰੋਜੀ ਰੋਟੀ ਗਈ।
ਹੂੰ
ਹੁਣ ਸਾਨੂੰ ਕਹਿੰਦੇ ਆ ਉੱਪਰ ਪੰਜਵੇਂ ਫਲੋਰ ਤੇ ਤੁਹਾਡਾ ਪਲਾਟ ਆ, ਅਸੀਂ ਉਹਦੀ ਰਾਖੀ ਕਰਾਂਗੇ, ਕੀ ਕਰਾਂਗੇ?
ਹੂੰ
ਅਸੀਂ ਤਿੰਨ ਫਸਲਾਂ ਤੋਂ ਜਿਹੜੀਆਂ ਬਣਾਉਣੀਆਂ ਸੀਗੀਆਂ, ਰੋਜੀ ਰੋਟੀ ਮੇਰੇ ਘਰ ਵੀ ਆਉਣੀ ਸੀ, ਤੁਹਾਡੇ ਘਰ ਵੀ ਆਉਣੀ ਸੀਗੀ। ਹੁਣ ਕਹਿੰਦੇ ਕਿ ਤੁਸੀਂ ਉਹ ਪੰਜਵੇਂ, ਦੇਖੋ ਇਹਨਾਂ ਕੋਲ ਕੋਈ ਰੋਡ ਮੈਪ ਵੀ ਨਹੀਂ ਹੈਗਾ।
ਬਿਲਕੁਲ।
ਦੇਖੋ ਸੋਸ਼ਲ ਇੰਪੈਕਟ ਕੀ ਪੈਂਦਾ, ਕੀ ਇਸ ਦਾ ਕੋਈ ਸਰਵੇ ਕੀਤਾ? ਜਿਹੜੇ ਲੋਕਾਂ ਦੇ ਖੇਤ ਤੁਸੀਂ ਲੈ ਲੈਣੇ, ਉਹਨਾਂ ਨੇ ਉੱਜੜ ਜਾਣਾ, ਉਹ ਕੀ ਕਰਨਗੇ? ਕੀ ਉਹ ਸਿਕਿਉਰਿਟੀ ਗਾਰਡ ਬਣ ਕੇ ਸਲੂਟ ਮਾਰ ਕੇ ਕਿਆ ਕਰਨਗੇ, ਆਓ ਜੀ ਅੰਦਰ ਆਓ?
ਹੂੰ
ਹੈ ਕੀ ਉਹ ਜਿਹੜੀ ਚੰਡੀਗੜ੍ਹ ਤੋਂ ਇੱਕ ਵੀਡੀਓ ਚੱਲਦੀ ਹੈ, ਇੱਕ ਬਜ਼ੁਰਗ ਬਾਪੂ ਆ, ਉਹਨੇ ਪਹਿਲਾਂ ਆਪਣੀ ਜ਼ਮੀਨ ਦੇ ਦਿੱਤੀ ਇਸੇ ਤਰੀਕੇ, ਅੱਜ ਉਹ ਮੀਟ ਦੀ ਰੇਹੜੀ ਲਾ ਕੇ ਖੜਾ। ਕੀ ਲੋਕ ਰੇਹੜੀਆਂ ਲਾਉਣਗੇ? ਉਹ ਵੀ ਤਾਂ ਜੇ ਡਿਵੈਲਪ ਹੋ ਗਿਆ, ਜੇ ਡਿਵੈਲਪ ਨਹੀਂ ਹੋਇਆ ਕਬੂਤਰ ਬੋਲਣੇ ਆ, ਜਿੱਦਾਂ ਆਪਣੇ ਸਿਵਲ ਹਸਪਤਾਲ ਦੀ ਉੱਪਰ ਟੌਪ ਬਿਲਡਿੰਗ ਤੇ ਟੌਪ ਫਲੋਰ ਤੇ ਬੋਲਦੇ ਆ। ਸੋ ਉਹ ਵੀ ਤਾਂ, ਪਰ ਕੀ ਇਹਨਾਂ ਕੋਲ ਰਿਸਰਚ ਹੈਗੀ ਆ ਕਿ ਅਗਲੇ 20 ਸਾਲ 'ਚ punjab ਦੀ ਪਾਪੂਲੇਸ਼ਨ ਕਿੰਨੀ ਹੋਵੇਗੀ, ਨਵੇਂ ਸ਼ਹਿਰ ਦੀ ਪਾਪੂਲੇਸ਼ਨ ਕਿੰਨੀ ਹੋਵੇਗੀ? ਇੱਕ ਗੱਲ ਮੈਂ ਹੋਰ ਕਰਨੀ ਚਾਹੁੰਦਾ, ਆਪਾਂ ਨਾਲ ਦੀ ਨਾਲ ਉਹ ਵੀ ਦਿਖਾਉਣਾ ਬਾਈਪਾਸ। ਦੇਖੋ, ਤੁਸੀਂ ਖਰੜ ਚਲੇ ਜਾਓ, ਮੋਹਾਲੀ ਚਲੇ ਜਾਓ, ਖਰੜ ਚਲੇ ਜਾਓ, ਮੋਹਾਲੀ ਚਲੇ ਜਾਓ, ਤੁਹਾਨੂੰ HP, MP, CH ਇਹ ਗੱਡੀਆਂ ਦੇ ਨੰਬਰ ਦੀਆਂ ਜਿਹੜੀਆਂ ਉੱਥੇ ਮਿਲਣੀਆਂ, punjab ਨੰਬਰ ਦੀਆਂ ਗੱਡੀਆਂ ਘੱਟ ਮਿਲਦੀਆਂ।
ਹੂੰ
ਉਹ ਕਹਿੰਦੇ ਡਿਵੈਲਪ ਹੋ ਗਿਆ, ਖਰੜ ਬਹੁਤ ਡਿਵੈਲਪ ਹੋ ਗਿਆ।
ਹੂੰ
ਤਾਂ ਫਿਰ ਇੱਥੇ ਆ ਕੇ ਕਿਹੜੇ ਲੋਕਾਂ ਨੇ ਰਹਿਣਾ, ਕਿਹਨਾਂ ਨੂੰ ਇੱਥੇ ਵਸਾਉਣਾ?
ਹੂੰ
ਮਤਲਬ ਤੁਸੀਂ punjab ਚੋਂ ਪੰਜਾਬੀਆਂ ਨੂੰ ਕੱਢ ਦੇਣਾ, ਫਿਰ ਕਹਿੰਦੇ ਰੰਗਲਾ punjab. ਸਾਡੇ ਸੀਐਮ ਸਾਹਿਬ, ਹਰਮਨ ਪਿਆਰੇ ਸੀਐਮ ਸਾਹਿਬ ਕਹਿੰਦੇ ਆ ਕਿ ਰੰਗਲਾ punjab ਬਣਾਉਣਾ। ਸ਼ਹਿਰ ਵਸਾ ਕੇ ਕਿਹੜਾ ਰੰਗਲਾ punjab ਬਣਨਾ? ਮੇਰਾ ਸਵਾਲ ਇਹ ਹੈ ਕਿ punjab ਪਿੰਡਾਂ 'ਚ ਵਸਦਾ, ਸਾਡਾ ਸੱਭਿਆਚਾਰ, ਸਾਡਾ ਕਲਚਰ ਪਿੰਡਾਂ 'ਚ ਵਸਦਾ।
ਬਿਲਕੁਲ ਬਿਲਕੁਲ।
ਜੇ ਤੁਸੀਂ ਪਿੰਡਾਂ ਹੀ ਉਜਾੜ ਤੇ, ਫਿਰ ਸ਼ਹਿਰਾਂ 'ਚ ਕਿਹੜਾ punjab ਵਸੂਗਾ? ਆਹ ਤਾਂ ਹਮਕੋ ਤੁਮਕੋ ਹੁੰਦੀ ਹੈ, ਮਾੜਾ ਖਰੜ ਜਾਓ ਤਾਂ ਸਹੀ, ਪੰਜਾਬੀ 'ਚ ਕੋਈ ਗੱਲ ਹੀ ਨਹੀਂ ਕਰਦਾ।
ਹੂੰ ਹਿੰਦੀ, ਬਿਲਕੁਲ ਹਿੰਦੀ 'ਚ ਗੱਲ
ਜੇ ਸ਼ਹਿਰੀਕਰਨ ਇੱਥੇ ਵੀ ਹੋ ਗਿਆ, ਬਾਹਰਲੀਆਂ ਸਟੇਟਾਂ ਤੋਂ ਲੋਕ ਆ ਗਏ, ਤਾਂ ਡੈਮੋਗ੍ਰਾਫਿਕ ਚੇਂਜ ਨਹੀਂ ਹੋਣੀ? ਫਿਰ punjab ਪੰਜਾਬੀਆਂ ਦਾ ਕਿੱਦਾਂ ਰਹਿ ਜਾਊਗਾ? Punjab ਪੰਜਾਬੀ, ਹੁਣ ਤੁਹਾਡੇ ਦਾਦੇ ਪੜਦਾਦੇ ਪੀੜ੍ਹੀ ਦਰ ਪੀੜ੍ਹੀ ਤੁਸੀਂ ਇੱਥੋਂ ਰਹਿੰਦੇ ਆ।
ਜੀ।
ਅਸੀਂ ਸਾਡੇ ਜਿਹੜੇ ਪੁਰਖੇ ਸੀਗੇ ਉਹ ਪਹਿਲਾਂ ਪਾਕਿਸਤਾਨ punjab 'ਚ ਸੀਗੇ, ਫਿਰ ਇੱਥੇ ਆ ਗਏ।
ਬਿਲਕੁਲ।
ਅਸੀਂ ਪੰਜਾਬੀ ਆ, ਸਾਡੀ ਜੜ punjab ਤੋਂ ਆ।
ਬਿਲਕੁਲ।
ਪਰ ਜੇ ਇੱਥੇ ਪੰਜਾਬੀ ਨਾ ਰਹੇ, ਜਹਾਜ਼ ਤਾਂ ਰੋਜ਼ ਹੀ ਤਿਆਰ ਆ ਕੈਨੇਡਾ, ਅਮਰੀਕਾ, ਇੰਗਲੈਂਡ ਲੈ ਕੇ ਜਾਣ ਨੂੰ, ਨੌਜਵਾਨੀ ਤਾਂ ਜਾਈ ਜਾਂਦੀ ਆ।
ਹੂੰ ਬਿਲਕੁਲ
ਜੇ ਕੋਈ ਇੱਥੇ ਬਚਿਆ ਹੀ ਨਹੀਂ, ਤੁਸੀਂ ਹੋਰ ਲੋਕ ਲਿਆ ਕੇ ਵਸਾਤੇ, ਤਾਂ punjab ਤਾਂ ਖਤਮ, ਪੰਜਾਬੀ ਤਾਂ ਉੱਜੜ ਗਏ ਕਿ ਨਹੀਂ ਉੱਜੜ ਗਏ ਫਿਰ?
ਬਿਲਕੁਲ।
ਤਾਂ ਇਹ ਬਹੁਤ ਸਾਰੇ ਸਵਾਲ ਮੇਰੇ ਜ਼ਿਹਨ 'ਚ ਨੇ ਔਰ ਇੱਕ ਵਾਰੀ ਮੈਂ ਜ਼ਰੂਰ ਪੁੱਛਣਾ ਚਾਹੂੰਗਾ, ਭੈਣ ਭਰਾ ਜੁੜੇ ਹੋਏ ਆ ਜੀ, ਤੁਸੀਂ ਨੈਕਸਟ ਸਵਾਲ ਲੈ ਲਓ ਔਰ ਨਾਲ ਦੀਆਂ ਤੁਸੀਂ ਤਸਵੀਰਾਂ ਦਿਖਾਉਂਦੇ ਰਹੋ।
ਨਹੀਂ ਚਲੋ ਠੀਕ ਹੈ ਜੀ, ਤੁਹਾਡੀ ਗੱਲ ਬਿਲਕੁਲ ਸਹੀ ਹੈ ਸੂਰੀ ਸਾਹਿਬ, ਲੇਕਿਨ ਸਰਕਾਰ ਤਾਂ ਕਹਿੰਦੀ ਧੱਕਾ ਨਹੀਂ ਕਰਦੇ, ਜੇ ਮਰਜ਼ੀ ਹੋਵੇ ਤਾਂ ਦਿਓ। ਸਰਕਾਰ ਤਾਂ ਇਹ ਗੱਲ ਕਹਿ ਰਹੀ ਹੈ।
ਦੇਖੋ, ਸਰਕਾਰ ਕਹਿੰਦੀ ਧੱਕਾ ਨਹੀਂ ਕਰਦੇ, ਮਰਜ਼ੀ ਹੈ ਤਾਂ ਦਿਓ।
ਮਰਜ਼ੀ ਹੈ ਤਾਂ ਦਿਓ ਜੀ।
ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਜੇ ਪਾਲਿਸੀ ਬਹੁਤ ਚੰਗੀ ਆ, ਸਰਕਾਰ ਦੇ 94 ਐਮਐਲਏ ਹੈਗੇ ਆ, ਕੁਝ ਹਲਕਾ ਇੰਚਾਰਜ ਵੀ ਹੈਗੇ ਆ, ਸਾਡੇ ਸ਼ਹਿਰ 'ਚ ਵੀ ਹਲਕਾ ਇੰਚਾਰਜ ਹੈਗੇ ਆ।
ਜੀ। ਹਾਂਜੀ। ਜੀ।
ਹੁਣ ਤਾਂ ਬੰਗਿਆਂ ਵਾਲੇ ਐਮਐਲਏ ਵੀ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਹੀ ਹੋ ਗਏ ਆ, ਉੱਥੇ ਹਲਕਾ ਇੰਚਾਰਜ ਵੀ ਹੈਗੇ ਆ। ਇੱਥੇ 117 ਹਲਕੇ ਤਾਂ ਹੈਗੇ ਆ, ਸਾਰਿਆਂ ਕੋਲ ਇੰਨੀ ਸਮਰੱਥਾ ਤਾਂ ਹੈਗੀ ਕਿ 2-2 ਏਕੜ ਖੇਤ ਖਰੀਦ ਲੈਣ, ਕਿਉਂਕਿ ਸਰਕਾਰ ਕਹਿੰਦੀ ਧੱਕਾ ਤਾਂ ਹੈ ਨਹੀਂ, ਇਹ ਲੋਨ ਲੈ ਲੈਣ।
ਹੈਗੇ ਆ ਜੀ। ਬਿਲਕੁਲ। ਬਿਲਕੁਲ।
ਇਹ 234 ਕਿੱਲੇ ਲੈ ਕੇ ਪਹਿਲਾਂ ਉਹਨਾਂ ਨੂੰ ਵਸਾ ਕੇ ਦਿਖਾ ਦੇਣ। ਸਰਕਾਰ ਇਹ 234 ਕਿੱਲੇ ਲਵੇ, ਸਾਰੇ ਐਮਐਲਏ ਨੇ ਸਾਰੇ ਆਪਣੇ ਹਲਕਾ ਇੰਚਾਰਜਾਂ ਨੂੰ ਮਿਲਾ ਕੇ 234 ਕਿੱਲੇ ਵਸਾ ਕੇ ਦਿਖਾ ਦੇਵੇ। ਔਰ ਜਿਹੜੀ ਇਹ ਲੋਨ ਦੀ ਗੱਲ ਕਰਦੇ ਆ, ਸਰਕਾਰ ਕਹਿੰਦੀ ਕਿ ਤੁਹਾਨੂੰ ਲੋਨ ਵੀ ਮਿਲ ਸਕਦਾ। ਅਸੀਂ ਗੱਲ ਕਰਦੇ ਆ ਕਿ ਨੋਟੀਫਿਕੇਸ਼ਨ ਹੋ ਗਈ ਹੈ, ਖਸਰਾ ਨੰਬਰ ਪਾ ਦਿੱਤਾ ਹੈ, ਠੀਕ ਆ ਜੀ।
ਬਿਲਕੁਲ।
ਹੁਣ ਕੱਲ ਇੱਕ ਮਾਨਿਕ ਗੋਇਲ ਨੇ ਪਾਈ ਸੀਗੀ, ਇੱਕ ਨੋਟਿਸ ਵੀ ਵਾਇਰਲ ਹੋ ਰਿਹਾ ਇੱਕ ਡੀਸੀ ਦਾ ਜਗਰਾਉਂ ਦਾ, ਸ਼ਾਇਦ ਮੈਂ ਜੇ ਹਲੇ ਕਨਫਰਮ ਨਹੀਂ ਆ, ਜੇ ਮੈਂ ਗਲਤ ਹੋਵਾਂ ਤਾਂ ਕਮੈਂਟਾਂ 'ਚ ਕਰੈਕਟ ਕਰ ਦਿਓ।
ਉਹ ਕਹਿੰਦੇ ਆ ਜੀ ਕਿ CLU ਜਿਹੜਾ ਆ ਉਹ ਨਹੀਂ ਦਿੱਤਾ ਜਾਣਾ ਚਾਹੀਦਾ। CLU ਹੁੰਦਾ ਚੇਂਜ ਲੈਂਡ ਯੂਜ਼, ਮਤਲਬ ਤੁਸੀਂ ਆਪਣੇ ਖੇਤਾਂ 'ਚ ਸਿਰਫ ਖੇਤੀ ਕਰ ਸਕਦੇ ਹੋ, ਨਾ ਫਾਰਮ ਹਾਊਸ ਬਣਾ ਸਕਦੇ ਆ। ਮੰਨ ਲਾ ਤੇਰੇ ਦਿਲ 'ਚ ਆ ਗਿਆ ਕਿ ਡੈਰੀ ਫਾਰਮ ਬਣਾਉਣਾ, ਉਹ ਨਹੀਂ ਬਣਾ ਸਕਦਾ। ਮੰਨ ਲਾ ਤੇਰੇ ਦਿਲ 'ਚ ਆ ਗਿਆ ਕਿ ਯਾਰ ਕੰਮ ਨਹੀਂ ਚੱਲਦਾ, ਮੈਂ ਇੱਥੇ ਕਾਰ ਵਾਸ਼ ਬਣਾ ਲਵਾਂ, ਤੂੰ ਉਹ ਨਹੀਂ ਬਣਾ ਸਕਦਾ, ਸਿਰਫ ਖੇਤੀ ਕਰ ਸਕਦਾ।
ਅੱਛਾ।
ਹੁਣ ਇਹ ਕਹਿੰਦੇ ਤੁਸੀਂ ਲੋਨ ਵੀ ਲੈ ਸਕਦੇ ਆ। ਅੱਛਾ, ਜੇ ਲੋਨ ਲੈ ਸਕਦੇ ਆ, ਜਿਹੜੇ ਮਾਹਰ ਨੇ ਉਹ ਕਹਿੰਦੇ ਨਹੀਂ ਲੈ ਸਕਦੇ ਕਿਉਂਕਿ ਨੋਟੀਫਿਕੇਸ਼ਨ ਹੋ ਗਈ। ਜੇ ਸਰਕਾਰ ਕਹਿੰਦੀ ਤੁਸੀਂ ਲੋਨ ਲੈ ਸਕਦੇ ਆ, ਮੈਂ ਕਹਿੰਦਾ ਸਰਕਾਰ ਬੈਂਕ ਦਾ ਨਾਮ ਲਿਖ ਕੇ ਦੇਵੇ, ਪੇਪਰ ਤੇ ਲਿਖ ਕੇ ਦੇਵੇ ਕਿ ਆਹ ਬੈਂਕ ਲੋਨ ਦਊਗਾ, ਤੇ ਉਹ ਬੈਂਕ ਵੀ ਕਹੇ ਹਾਂ ਸਰਕਾਰ ਜੀ ਨੇ ਕਿਹਾ ਅਸੀਂ ਲੋਨ ਦੇਵਾਂਗੇ, ਫਿਰ ਮੰਨੀਏ। ਕੀ ਸਰਕਾਰ ਲਿਖ ਕੇ ਦਊਗੀ ਕਿ ਫਲਾਂ ਫਲਾਂ ਬੈਂਕ ਤੁਹਾਨੂੰ ਲੋਨ ਦਊਗਾ? ਯਾਰ ਸਰਕਾਰ ਆਪ ਤਾਂ ਲੋਨ ਚੱਕ ਚੱਕ ਕੇ 3 ਮਹੀਨੇ ਟਪਾਉਂਦੀ ਆ, 8500 ਰੁਪਏ ਉਹਨਾਂ ਨੂੰ 3 ਮਹੀਨੇ ਟਪਾਉਣੇ ਆ, ਫਿਰ ਕਿਸਾਨਾਂ ਨੂੰ ਲੋਨ ਕੌਣ ਦਊਗਾ? ਕਿਸਾਨਾਂ ਨੇ ਧੀ ਪੁੱਤ ਵਿਆਹਣੇ ਆ, ਕਿਸਾਨਾਂ ਨੇ ਬੱਚੇ ਬਾਹਰ ਵੀ ਭੇਜਣੇ ਆ, ਹਾਲਾਤ ਇਹੋ ਜਿਹੇ ਬਣ ਗਏ ਨੇ ਤੇ ਗੋਲੀ ਚੱਲਦੀ ਆ।
ਬਿਲਕੁਲ ਬਿਲਕੁਲ।
ਤਾਂ ਜੇ ਆਪਣੇ ਜ਼ਮੀਨ ਹੀ ਆਪਣੀ ਨਹੀਂ ਆ, ਸਰਮਾਇਆ ਹੀ ਆਪਣਾ ਨਹੀਂ ਆ, ਤਾਂ ਆਪਣਾ ਭਵਿੱਖ ਕਿਵੇਂ ਸੋਚਣਾ, ਆਪਣੇ ਭਵਿੱਖ ਦੀ ਗੱਲ ਕਿਵੇਂ ਕਰਨੀ ਹੈ? ਸੋ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਸਰਕਾਰ ਲੋਕ ਹਿੱਤ ਦੀ ਗੱਲ ਕਰੇ, ਤੇ ਜੇ ਸਰਕਾਰ ਕਹਿੰਦੀ ਲੋਨ ਮਿਲ ਜਾਏਗਾ, ਸਰਕਾਰ ਉਹ ਬੈਂਕ ਦਾ ਨਾਮ ਲਿਖ ਕੇ ਦੇਵੇ।
ਤੇ ਸਰਕਾਰ ਤਾਂ ਇਹ ਵੀ ਕਹਿ ਰਹੀ ਪੈਸੇ ਦੀ ਕੋਈ ਕਮੀ ਨਹੀਂ ਹੈ।
ਸਰਕਾਰ ਕਹਿੰਦੀ ਪੈਸੇ ਦੀ ਕੋਈ ਕਮੀ ਨਹੀਂ।
ਜੀ।
ਸਰਕਾਰ ਤਾਂ ਇਹ ਵੀ ਕਹਿੰਦੀ ਸੀ ਕਿ ਹਜ਼ਾਰ ਹਜ਼ਾਰ ਰੁਪਏ ਬੀਬੀਆਂ ਨੂੰ ਦੇਵਾਂਗੇ, ਮਿਲਿਆ। ਇੱਕ ਸਰਕਾਰ ਤਾਂ ਇਹ ਵੀ ਕਹਿੰਦੀ ਸੀ 15 ਲੱਖ ਮਿਲੂਗਾ, ਮਿਲਿਆ।
ਠੀਕ ਹੈ।
ਸਰਕਾਰ ਤਾਂ ਇਹ ਵੀ ਕਹਿੰਦੀ ਸੀ MSP ਦੇਵਾਂਗੇ, ਮਿਲੀ।
ਜੀ
ਸਰਕਾਰ ਤਾਂ ਇਹ ਵੀ ਕਹਿੰਦੀ ਸੀ ਕੁੱਕੜੀ ਮੜੀ ਦੇ ਵੀ ਪੈਸੇ ਦੇਵਾਂਗੇ, ਮਿਲੇ। ਦੇਖੋ, ਗੱਲਾਂ ਕਰਨੀਆਂ ਹੋਰ ਚੀਜ਼ ਹੈ, ਗੱਲਾਂ ਕਰਨੀਆਂ ਹੋਰ ਚੀਜ਼ ਹੈ, ਰਿਐਲਿਟੀ 'ਚ ਉਹਨੂੰ ਲੈ ਕੇ ਆਉਣਾ ਹੋਰ ਚੀਜ਼ ਹੈ। ਜੇ ਪੈਸਾ ਇੰਨਾ ਹੀ ਆ, ਇੰਨਾ ਹੀ ਤੁਹਾਡੇ ਕੋਲ ਪੈਸਾ ਹੈਗਾ, ਮੈਂ ਜਿਵੇਂ ਪਹਿਲਾਂ ਕਿਹਾ ਕਿ ਬਾਕੀ ਰੈਗੂਲਰ ਕਰ ਲਓ ਜਿਹੜੇ ਆਲਰੇਡੀ ਡਿਵੈਲਪ ਹੋਣ ਤੋਂ ਪਏ ਆ, ਬਹੁਤ ਸਾਰੇ ਲੋਕਾਂ ਦਾ ਪੈਸਾ ਫਸਿਆ।
ਜੀ
ਹੁਣ ਮੇਰੀ ਗੱਲ ਸੁਣੋ, ਇਹ ਸਰਕਾਰ ਹੈ, ਇਹ ਸਰਕਾਰ ਕਹਿੰਦੀ ਡਿਵੈਲਪ ਕਰਾਂਗੇ, ਸਰਕਾਰ ਦਾ ਰਹਿ ਗਿਆ 1.5 ਸਾਲ।
ਜੀ।
ਜੋ ਹਾਲਾਤ ਨੇ, ਲੋਕ ਚਿਪੇ ਪਏ ਆ, ਲੋਕ ਅੱਕੇ ਪਏ ਆ, ਲੋਕ ਗੁੱਸੇ ਨੇ। Land Pulling ਵਾਲੀ ਸਿਚੁਏਸ਼ਨ ਨੇ ਤਾਂ ਲੋਕਾਂ ਨੂੰ ਹੋਰ ਗੁੱਸੇ 'ਚ ਲਿਆਤਾ, ਲੋਕਾਂ ਦੇ ਮਤਲਬ ਅੰਦਰੋਂ ਨਾ ਮਨ ਭਖਿਆ ਪਿਆ।
ਅੱਛਾ
ਸਰਕਾਰ ਨੇ 1.5 ਸਾਲ ਬਾਅਦ ਮੰਨ ਲਓ ਪਤਾ ਨਹੀਂ ਕਿਹੜੇ ਰਾਜ ਦੀ ਸਰਕਾਰ ਆ ਜਾਣੀ।
ਜੀ।
ਹੁਣ ਮੰਨ ਲਓ ਮੈਂ ਚਾਈ ਚਾਈ ਕਿ ਜੀ ਸਾਡੇ ਹਰਮਨ ਪਿਆਰੇ ਸੀਐਮ ਸਾਹਿਬ ਨੇ ਕਿਹਾ, ਸਾਰੀ ਕੈਬਨਿਟ ਕਹਿ ਰਹੀ ਹੈ, ਮੈਂ ਤਾਂ ਆਪਣਾ ਖੇਤ ਦੇਤਾ ਜੀ Land Pulling ਲਈ।
ਜੀ।
ਮੁੜ ਕੇ ਅਗਲੀ ਵਾਰ ਕਿਸੇ ਹੋਰ ਰਾਜ ਦੀ ਸਰਕਾਰ ਆ ਗਈ, ਉਹ ਕਹਿੰਦੇ ਪਹਿਲ ਦੇ ਆਧਾਰ ਤੇ ਅਸੀਂ ਇਹਨੂੰ ਕੈਂਸਲ ਕਰਾਂਗੇ। ਮੈਂ ਲਟਕ ਗਿਆ ਹੈ ਨਾ, ਮੈਂ ਪਲੇਅਰਾਂ 'ਚ ਨਾ ਸਪੇਅਰਾਂ 'ਚ, ਡੁੱਲੇ ਹੋਏ ਬੇਰਾਂ 'ਚ, ਕੀ ਪੱਲੇ ਰਹਿ ਜੂ?
ਹੂੰ। ਕੱਖ।
ਸੋ ਆਪ ਵੀ ਸਮਝਣਾ ਪੈਣਾ। ਕੁਝ ਕੁ ਜਿਹੜੇ ਲੋਕ ਪਲਾਂਟਡ ਨੇ, ਉਹ ਕਹੀ ਜਾਂਦੇ ਹਾਂ ਹਾਂ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਆਪਣੀ ਜ਼ਮੀਨ ਉਹਨਾਂ ਦੀ ਮੈਨੂੰ ਲੱਗਦਾ ਚੰਦਰਮਾ ਤੇ ਆ, ਆਪਣੇ ਨਿਆਣੇ ਸਾਰੇ ਬਾਹਰ ਆ। ਜਿਹਦੇ ਆਪਣੇ ਨਿਆਣੇ ਬਾਹਰ ਆ, ਜਿਹਨੇ ਆਪ ਕੁਝ ਨਹੀਂ ਕਰਨਾ, ਉਹੀ ਕੁਰਬਾਨੀ ਦੀਆਂ ਨਜਾਇਜ਼ ਗੱਲਾਂ ਕਰੀ ਜਾਂਦੇ ਕਿ ਦੇ ਦਿਓ ਜੀ, ਦੇ ਦਿਓ ਜੀ, ਬਹੁਤ ਵਧੀਆ ਪਾਲਿਸੀ। ਆਪਣੇ ਨਿਆਣੇ ਨੂੰ ਬੁਲਾ ਇੰਡੀਆ, ਉਹਨਾਂ ਨੂੰ ਕਹੋ ਕਿ ਅਸੀਂ ਦਿੰਨੇ ਆ ਤੇ ਅਸੀਂ ਵੇਟ ਕਰਾਂਗੇ ਜੀ, ਅਸੀਂ ਅੰਦਰ ਕਮਰਸ਼ੀਅਲ ਪਲਾਟ 'ਚ ਲਵਾਂਗੇ ਤੇ ਕਮਰਸ਼ੀਅਲ ਪਲਾਟ 'ਚ ਸ਼ੋਰੂਮ ਖੋਲਾਂਗੇ, ਫਿਰ ਗੱਲ ਕਰੋ।
ਨਹੀਂ, ਗੱਲ ਇਹ ਵੀ ਸੁਣਨ ਚਾਹੀਏ ਕਿ NRI ਵੀ ਸਪੋਰਟ ਕਰਦੇ ਆ।
ਮੈਂ ਦੇਖੋ ਇੱਕ ਗੱਲ ਕਰਨੀ ਚਾਹੁੰਦਾ, ਤੁਸੀਂ ਵੀ ਬਾਹਰ ਰਹੇ ਆ, ਇਹ ਜਿਹੜਾ ਖੇਤ ਆ, ਮਤਲਬ ਕੋਈ ਵੀ ਖੇਤ ਆ, ਉਹਨੂੰ ਤੁਸੀਂ ਕੀ ਸਮਝਦੇ ਆ ਜਾਂ ਧਰਤੀ ਨੂੰ ਕੀ ਸਮਝਦੇ ਆ?
ਹਾਂਜੀ ਜੀ।
ਕਿਸਾਨਾਂ ਲਈ, ਪਸ਼ੂ ਪਾਲਕਾਂ ਲਈ ਕੀ ਆ?
ਉਹਨਾਂ ਦੀ ਮਾਂ ਬਰਾਬਰ ਰੁਜ਼ਗਾਰ ਉਹਨਾਂ ਦਾ,
ਰੋਜ਼ਗਾਰ ਤਾਂ ਛੋਟੀ ਗੱਲ, ਮਾਂ ਆ, ਮਾਂ ਆ, ਪੀੜ੍ਹੀ ਦਰ ਪੀੜ੍ਹੀ ਇਹ ਮਾਂ ਰੋਟੀ ਦਿੰਦੀ ਆ, ਪਰਿਵਾਰ ਪਾਲਦੀ ਆ, ਠੀਕ ਹੈ ਜੀ, ਰੋਟੀ ਜੋਗੜੇ ਹੁੰਨੇ ਆ।
ਮਾਂ ਬਰਾਬਰ। ਬਿਲਕੁਲ ਜੀ, ਬਿਲਕੁਲ ਜੀ।
ਤੇ ਜਿਹੜਾ ਪੁੱਤ ਮਾਂ ਤੋਂ ਦੂਰ ਹੋਵੇ, ਉਹਨੂੰ ਮਾਂ ਦਾ ਜ਼ਿਆਦਾ ਖਿਆਲ ਆਉਂਦਾ ਕਿ ਘੱਟ ਆਉਂਦਾ?
ਹੂੰ
ਹਲੇ ਕੋਲ ਪਿਆ ਤਾਂ ਕਈ ਵੇਲੇ ਪੁੱਛਦਾ ਨਹੀਂ ਮਾਂ ਕਿੱਦਾਂ, ਉਹ ਕਹਿੰਦਾ ਕਿ ਚੱਲ ਕੋਲੇ ਪਈ ਆ।
ਬਿਲਕੁਲ।
ਜਿਹੜਾ ਬਾਹਰ ਆ ਉਹ ਫੋਨ ਕਰਦਾ, ਮਾਂ ਠੀਕ ਹੈ, ਦਵਾਈ ਲੈ ਲਈ? ਜੇ ਵੱਡਾ ਭਰਾ ਇੰਡੀਆ ਤਾਂ ਕਰਾਂ ਵੱਡੇ ਨੂੰ ਫੋਨ, ਜੇ ਛੋਟਾ ਨੇ ਤਾਂ ਕਰਾਂ ਛੋਟੇ ਨੂੰ ਫੋਨ।
ਹੂੰ ਨਹੀਂ, ਬਿਲਕੁਲ।
ਕਿਸੇ ਚੀਜ਼ ਦੀ ਕਮੀ ਨਹੀਂ ਹੋਣੀ ਚਾਹੀਦੀ। ਹੁਣ ਤੂੰ ਮੈਨੂੰ ਆਪ ਦੱਸ, NRI support ਕਰੂਗਾ ਕਿ ਸਾਡੀ ਮਾਂ ਤੁਸੀਂ ਲੈ ਜਾਓ, ਕਿ ਕਹੂਗੇ ਕਿ ਡਟ ਕੇ ਖੜੇ ਆ, ਇਹ ਸਾਡੀ ਮਾਂ ਆ?
ਹੂੰ
ਮੈਂ ਕਹਿੰਦਾ ਉਹਨਾਂ ਨੇ ਬਾਹਰ ਛੱਡ ਕੇ ਇੰਡੀਆ ਆਣਾ ਕਿ ਜ਼ਮੀਨ ਨਹੀਂ ਜਾਣ ਦਿੰਦੇ।
ਬਿਲਕੁਲ।
ਤਾਂ ਇਹ ਪੰਜਾਬ ਦੇ ਦੇਖੋ ਇੱਕ ਆਪਣਾ ਸੁਭਾਅ ਆ ਪੰਜਾਬੀਆਂ ਦਾ, ਆਪਣੀ ਪੰਜਾਬੀ ਦੀ ਨੇਚਰ ਆ।
ਹੂੰ ਬਿਲਕੁਲ।
ਕਹਿੰਦਾ ਜਾਨ ਜਾਂਦੀ ਚੱਲ ਜਾਵੇ, ਜ਼ਮੀਨ ਨਹੀਂ ਜਾਣ ਦੇਣੀ।
ਜ਼ਮੀਨ, ਬਿਲਕੁਲ
ਲੈ ਮੇਰਾ ਆਪਣਾ ਕੋਈ ਖੇਤ ਨਹੀਂ, ਮੇਰੇ ਘਰ ਤੇ ਕੋਈ ਆਵੇ ਮੈਂ ਛੱਡ ਦੂੰਗਾ?
ਬਿਲਕੁਲ
ਪੰਜਾਬੀ ਜਿਹੜਾ ਖੂਨ ਆ ਨਾ, ਪੰਜਾਬ ਦਾ ਜਿਹੜਾ ਪਾਣੀ ਆ, ਉਹ ਅਣਖੀ ਆ। ਉਹ ਤਾਂ ਜਿਹੜੇ ਬੁਜ਼ਦਿਲ ਨੇ ਉਹਨਾਂ ਨੂੰ ਖੜਾ ਕਰ ਦਿੰਦਾ, ਤੇ ਜਿਹੜੇ ਪੰਜਾਬ ਦੇ ਜੰਮੇ ਜਾਏ ਆ ਉਹ ਕਿੱਦਾਂ ਆਪਣੀ ਧਰਤੀ ਮਾਂ ਨੂੰ ਛੱਡ ਦੇਣਗੇ?
ਜੀ।
ਅੱਛਾ, ਇੱਕ ਹੋਰ ਗੱਲ ਸੁਣ, ਹੁਣ land pooling ਹੋ ਗਈ, 1,80,000 ਟਨ, 180 ਟਨ ਲੱਖ ਟਨ ਜਿਹੜਾ ਉਗਾਇਆ ਜਾਂਦਾ।
ਹੂੰ
ਜੇ ਜ਼ਮੀਨ ਹੀ ਨਹੀਂ ਰਹਿਣਗੀ, ਵਿਧਾਨ ਸਭਾ ਚ ਗਣਾ ਉਗਾਉਣਾ ਤਾਂ ਖੇਤ।
ਹੂੰ
ਅੱਛਾ, ਜਿਹੜੇ ਪਸ਼ੂ ਪਾਲਕ ਆ, ਹੁਣ ਮੰਨ ਲਾ ਮੈਂ ਰੋਜ਼ਗਾਰ ਕਰਦਾ ਪਸ਼ੂਆਂ ਦਾ, ਮੇਰੀ ਸੀ ਜ਼ਮੀਨ ਆ ਗਈ, ਹੁਣ ਮੈਨੂੰ ਦੇ ਤਾਂ ਸੱਤਵੇਂ ਮਰਲੇ ਤੇ ਪਲਾਟ, ਮੈਂ ਸਾਰੇ ਆਪਣੀਆਂ ਮੱਝਾਂ ਸੱਤਵੇਂ ਮਰਲੇ ਤੇ ਲੈ ਕੇ ਜਾਣੀਆਂ ਹੈ।
ਜੀ, ਬਿਲਕੁਲ ਸਹੀ ਗੱਲ ਹੈ।
ਦੇਖੋ ਸਾਰੇ ਐਂਗਲਸ ਦੇਖਣੇ ਚਾਹੀਦੇ ਆ, ਇਹ ਨਹੀਂ ਕਿ ਜੇ ਤੁਹਾਨੂੰ ਪਸੰਦ ਆ ਕਰ ਲਓ।
ਹੂੰ
ਜਦ ਕਿਸਾਨ ਕਹੀ ਜਾਂਦੇ ਸਾਨੂੰ ਪਸੰਦ ਨਹੀਂ ਆ।
ਹੂੰ ਪਰ ਨਹੀਂ, ਪਰ ਇਹ ਆਪਣੇ ਹਲਕੇ 'ਚ ਪਹਿਲੀ ਵਾਰ ਇਸ ਚਰਚਾ ਤੇ ਵਿਸ਼ਾ ਹੋਇਆ ਆ ਤੇ ਤੁਸੀਂ ਬੜੇ ਬੜੇ ਤਰੀਕੇ ਨਾਲ ਸਮਝਾ ਰਹੇ ਆ।
ਫੋਨ ਬਹੁਤ ਵੱਜਦਾ ਪਿਆ ਜੀ। ਹੂੰ ਹੂੰ
ਪਰ ਇਹ ਗੱਲ ਦੱਸੋ ਵੀ ਹੱਕ 'ਚ ਕਿੰਨੇ ਕਾ?
ਮੈਂ ਇੱਕ ਰਿਪੋਰਟ ਪੜ੍ਹਦਾ ਸੀ, 5 ਬੰਦੇ ਹੱਕ 'ਚ ਆ ਤੇ 1600 ਬੰਦਿਆਂ ਨੇ ਅਗੇਂਸਟ ਹਲੇ ਤੱਕ ਜਿਹੜੀ ਗੱਲ ਕਰ ਦਿੱਤੀ ਆ, ਮੇਰੇ ਖਿਆਲ ਵੱਧ ਗਏ ਹੋਣੇ ਆ ਜੀ।
ਹੂੰ ਬਸ। ਹੂੰ
ਇੱਕ ਰਿਪੋਰਟ ਹੈ, ਵੱਖੋ ਵੱਖ ਰਿਪੋਰਟਾਂ ਆਉਂਦੀਆਂ ਜੀ।
ਇੱਕ ਹੋਰ ਤੁਸੀਂ ਸ਼ੁਰੂ ਤੋਂ ਗੱਲ ਦੱਸੀ ਸੀ ਇੱਕ ਜਿਹੜੀ ਕਿ ਮੱਝਾਂ ਦੇ ਕੇ ਭੇਡਾਂ ਲੈ ਲਓ, ਉਹ ਕੀ ਜੋਗ ਆ ਜੀ?
ਉਹ ਮੈਂ ਮੱਝ ਦੇ ਕੇ ਗਧੀ ਕਹੀ ਸੀ, ਪਰ ਜੇ ਹੁਣ ਤੁਸੀਂ ਮੱਝ ਦੇ ਕੇ ਭੇਡ ਦੀ ਗੱਲ ਕਰਦੇ ਹੋ, ਉਹ ਵੀ ਦੱਸ ਦਿੰਦਾ।
ਹੈ ਹੂੰ
ਦੇਖੋ, ਇੱਕ ਵਾਰੀ ਨਾ ਇੱਕ ਪਸ਼ੂ ਪਾਲਕ ਕਿਸਾਨ, ਚੱਲਦੇ ਚੱਲਦੇ ਕਰ ਲਈ ਛੋਟੇ ਵੀਰ, ਬੜੇ ਹਵਾ ਵੀ ਲੱਗਦੀ ਆ, ਕਿਉਂਕਿ ਉਹ ਤਾਂ ਸਾਹ ਲੈਣਾ ਵੀ ਔਖਾ, ਗਰਮੈਸ਼ ਬਹੁਤ ਹੋ ਗਈ ਆ। ਅੱਛਾ, ਬੜੀ ਸੁਣਨ ਵਾਲੀ ਗੱਲ ਹੈ, ਮੈਨੂੰ ਦੱਸੀ ਭੈਣ ਭਰਾ ਜੁੜੇ ਹੋਏ ਆ, ਹੈ ਖੁੱਲ ਕੇ ਜੁੜੇ ਆ ਕਿ ਘੁੱਟ ਕੇ ਜੁੜੇ ਆ? ਠੀਕ ਠੀਕ ਹੀ ਆ ਕਹਿੰਦਾ, ਮਸਲਾ ਠੀਕ ਠੀਕ ਹੈ ਨਾ, ਮਸਲਾ ਕੋਈ ਤੜਕਦਾ ਪੜਕਦਾ ਨਹੀਂ ਨਾ, ਪਰ ਮਸਲਾ ਇਹ ਹੋਂਦ ਦਾ ਆ, ਜਵਾਨੀ ਦਾ, ਕਿਸਾਨੀ ਦਾ।
ਬਿਲਕੁਲ।
ਹਾਂ, ਇੱਕ ਵਾਰੀ ਕੀ ਹੁੰਦਾ, ਇੱਕ ਬਜ਼ੁਰਗ ਆਪਣੇ ਮੁੰਡੇ ਨਾਲ ਦਿੱਲੀ ਚਲੇ ਜਾਂਦਾ
ਅੱਛਾ ਜੀ।
ਮੱਝਾਂ ਲੈਣ, ਵਪਾਰੀ ਸੀ, ਪਸ਼ੂ ਪਾਲਕ। ਮੱਝਾਂ ਲੈ ਕੇ ਜਦੋਂ ਆਉਂਦੇ ਆ ਤਾਂ ਇੱਕ ਉੱਥੋਂ ਲਾਲਾ ਜੀ ਚੜ ਜਾਂਦੇ ਆ, ਕਹਿੰਦੇ ਕਿ ਇਹਨੂੰ ਠੱਗੀਏ, ਕਈ ਚੋਰ ਚੱਕੇ ਚੜ ਜਾਂਦੇ ਆ।
ਅੱਛਾ ਜੀ। ਹਾਂ।
ਉਹ ਚੜ ਜਾਂਦਾ ਦੋ ਭੇਡਾਂ ਲੈ ਕੇ, ਆਪਣੇ ਨਾਲ ਨੂੰ ਕਹਿੰਦਾ ਮੈਂ ਇਹਨੂੰ ਚੇਪ ਕੇ ਆਇਆ ਬਈ ਕਿਸਾਨ ਨੂੰ, ਪਸ਼ੂ ਪਾਲਕ ਨੂੰ।
ਅੱਛਾ। ਹਾਂ।
ਉਹ ਗੱਡੀ ਚੜ ਜਾਂਦਾ ਮਗਰ ਹੀ। ਤਾਂ ਆਪਾਂ ਤੈਨੂੰ ਪਤਾ ਜਿਹੜੇ ਲੋਕ ਆ, ਪੰਜਾਬੀ ਲੋਕ ਆ, ਇਹ ਆਓ ਭਗਤ ਬਹੁਤ ਕਰਦੇ, ਮਿਲਣਸਾਰ ਬਹੁਤ ਆ। ਰੋਟੀਆਂ ਸੀਗੀਆਂ, ਕਹਿੰਦਾ ਹਾਂਜੀ ਲਾਲਾ ਜੀ ਖਾਓਗੇ?
ਹੂੰ।
ਕਹਿੰਦਾ ਖਿਲਾ ਦੋ, ਖਾ ਲਈ। ਫਿਰ ਲਾਲਾ ਜੀ ਕਹਿੰਦੇ ਕਿਸਾਨ ਵੀਰ, ਪਸ਼ੂ ਪਾਲਕ ਵੀਰ, ਮੈਂ ਤੇਰੀ ਰੋਟੀ ਖਾ ਲਈ, ਮੈਂ ਤੇਰਾ ਫਾਇਦਾ ਚਾਹੁੰਦਾ। ਕਹਿੰਦਾ ਦੱਸੋ।
ਹੂੰ।
ਕਹਿੰਦਾ ਯਾਰ ਤੂੰ ਕਿੱਥੇ ਜਾਣਾ? ਕਹਿੰਦਾ ਮੈਂ punjab ਜਾਣਾ। ਕਹਿੰਦਾ ਆ ਮੱਝਾਂ punjab ਤੱਕ ਲੈ ਕੇ ਜਾਊਂਗਾ, ਤੇਰੇ ਤੇ ਤਾਂ ਬਹੁਤ ਭਾਰ ਆ, ਇਹ ਤੋਂ ਚੰਗਾ ਤੂੰ ਆ ਭੇਡਾਂ ਲੈ ਜਾਂਦਾ।
ਹੂੰ। ਹੂੰ।
ਕਹਿੰਦਾ ਭੇਡਾਂ ਦਾ ਕੀ ਕਰਨਾ? ਕਹਿੰਦਾ ਲੈ ਦੇਖ ਤੁਹਾਡੇ punjab 'ਚ ਡੇਂਗੂ ਕਿੰਨਾ ਆ, ਮੱਝ ਦਾ ਦੁੱਧ ਘੱਟ ਰੇਟਾਂ ਤੇ ਵਿਕਦਾ, ਬੱਕਰੀ ਦਾ ਵੱਧ ਵਿਕਣਾ, ਭੇਡ ਦਾ ਵੱਧ ਮਹਿੰਗਾ ਵਿਕਣਾ।
ਹੂੰ। ਹੂੰ।
ਕਹਿੰਦਾ ਗੱਲ ਤਾਂ ਤੇਰੀ ਸਹੀ ਆ। ਕਹਿੰਦਾ ਇਹਨੂੰ ਚਰਾਉਣਾ ਕਿੰਨਾ ਔਖਾ, ਸਾਰਾ ਦਿਨ ਪਾਣੀ ਪਿਲਾਈ ਜਾਂਦੇ, ਸ਼ੀਓ ਸ਼ੀ ਸ਼ੀਓ ਸ਼ੀ ਕਰਕੇ।
ਹੂੰ।
ਭੇਡ ਨੂੰ ਜਿੱਥੇ ਮਰਜ਼ੀ ਖੜੀ ਕਰ ਦੋ, ਭੇਡ ਤਾਂ ਭੇਡ ਆ, ਭੇਡ ਚਾਲ ਚ ਲੱਗ ਜਾਣਾ।
ਬਿਲਕੁਲ।
ਅੱਛਾ ਤੁਸੀਂ ਇਹਨਾਂ ਦਾ ਗੋਹਾ ਬੜਾ ਔਖਾ ਹੋ ਕੇ ਚੱਕਦੇ ਆ, ਹੈ ਭੇਡ ਦੀ ਤਾਂ ਮੀਂਗਣਾ ਆ, ਫਿਰ ਤੂੰ ਉੱਨ ਵੇਚ ਲੈਣੀ ਆ, ਤੇਰੇ ਤਾਂ ਮੁਨਾਫਾ ਹੀ ਮੁਨਾਫਾ, ਮੈਂ ਤਾਂ ਆਪਣੀ ਸੋਨੇ ਦੀ ਚਿੜੀ ਤੈਨੂੰ ਦੇਣ ਲੱਗਾ।
ਹੂੰ। ਅੱਛਾ।
ਉਹਦਾ ਕਿਸਾਨ ਦੇ ਨਾਲ ਜਿਹੜਾ ਮੁੰਡਾ ਬੈਠਾ ਸੀ ਉਹਦਾ, ਉਹ ਕਹਿੰਦਾ ਯਾਰ ਡੈਡੀ ਨੂੰ ਕਹਿੰਦਾ ਰਗੜ ਦੇਣਾ ਇਹਨੇ ਲਾਲੇ ਨੇ।
ਹਾਂ।
ਉਹ ਘਬਰਾਵੇ, ਉਹ ਕਹਿੰਦਾ ਜਿਹੜਾ ਪਸ਼ੂ ਪਾਲਕ ਬਜ਼ੁਰਗ ਸੀ, ਕਹਿੰਦਾ ਲਾਲਾ ਜੀ ਆਪਕੀ ਬਾਤ ਤਾਂ ਬਹੁਤ ਬੜੀਆ।
ਹਾਂ।
ਕਹਿੰਦਾ ਯਾਰ ਆਪਕਾ ਖਾਣਾ ਖਾਇਆ ਝੂਠ ਥੋੜੇ ਬੋਲ ਸਕਤਾ ਹੂੰ।
ਹੂੰ।
ਚਲੋ ਲਾਲੇ ਨੇ ਦੇਖਿਆ ਕੰਮ ਲੋਟ ਆ ਗਿਆ, ਵੀ ਮੈਂ ਮੱਝਾਂ ਲੈ ਲੈਣੀਆਂ, ਇਹਨੂੰ ਭੇਡਾਂ ਚ ਪਕਾ ਦੇਣੀ ਆ, ਚੇਪ ਦੇਣੀ ਆ। ਤੇ ਉਹਨੇ ਹੱਥ ਮਾਰਿਆ ਗੱਡੀ ਵਾਲੇ ਨੂੰ ਕਿ ਮੈਨੂੰ ਲਾਹ ਦੋ, ਮੇਰਾ ਸਟੇਸ਼ਨ ਆ ਗਿਆ, ਬਈ ਡੀਲ ਬਣ ਗਈ, ਹੁਣ ਡੀਲ ਖਰਾਬ ਨਾ ਹੋ ਜਾਵੇ। ਚਲੋ ਉਹਨੇ ਲਾਹਤਾ ਜੀ, ਤੇ ਉਹ ਕਹਿੰਦਾ ਆਪ ਉਤਾਰ ਦੋ। ਕਹਿੰਦਾ ਲਾਲਾ ਜੀ ਆਪ ਉਤਰੋ, ਮੈਂ ਮਾਝੇ ਉਤਾਰਤਾ ਹੂੰ। ਉਹ ਉਤਰਿਆ, ਮੁੰਡਾ ਕਹੇ ਪਾਪਾ ਨਾ, ਪਾਪਾ ਨਾ। ਉਹ ਜਦੋਂ ਨਾ ਲਾਲਾ ਉਤਰਿਆ, ਕਹਿੰਦਾ ਮਾਝੇ ਉਤਾਰੋ। ਕਿਸਾਨ ਨੇ ਪਹਿਲਾਂ ਤਾਂ ਹੱਥ ਮਾਰਿਆ ਗੱਡੀ ਨੂੰ, ਮੁੜ ਕੇ ਭਗਾ ਕੇ ਲੱਤ ਮਾਰੀ।
ਅੱਛਾ।
ਕਹਿੰਦਾ ਤੇਰੀ ਭੈਣ ਨੂੰ ਮੈਨੂੰ ਬੁੱਧੂ ਬਣਾਉਣਾ।
ਕਹਿੰਦਾ ਮੈਂ ਕਿਸਾਨ ਆਗੂ ਆ, ਮੈਂ ਸਭ ਕੁਝ ਦੇਖਿਆ, ਮੈਂ ਪਸ਼ੂ ਪਾਲਕ ਆ, ਮੈਂ ਸਭ ਕੁਝ ਦੇਖਿਆ, ਤੂੰ ਬੇਵਕੂਫ ਬਣਾਨਾ ਕਿ ਭੇਡਾਂ ਵੀ ਕਦੀ ਮੱਝਾਂ ਦਾ ਮੁਕਾਬਲਾ ਕਰ ਲੂਗੀਆਂ?
ਹਾਂ, ਬਿਲਕੁਲ।
ਸੋ ਉਹ ਮੱਝਾਂ ਲੈਣ ਆਇਆ ਸੀ ਤੇ ਭੇਡਾਂ ਤੋਂ ਵੀ ਜਾਂਦਾ ਲੱਗਾ।
ਭੇਡਾਂ ਜਾਂਦਾ
ਤਾਂ ਪੰਜਾਬੀਆਂ ਨੇ, ਪਸ਼ੂ ਪਾਲਕਾਂ ਨੇ ਆਪਣੀ ਝੋਟੇ ਦੇ ਸਿਰ ਵਰਗੀ ਜ਼ਮੀਨ ਤਾਂ ਨਹੀਂ ਦੇਣੀ ਆ, ਤੁਹਾਡੀਆਂ ਭੇਡਾਂ ਰੱਖ ਲੈਣੀਆਂ। ਇਹ ਸੋਨੇ ਦੀ ਚਿੜੀ ਵਰਗੀ ਜ਼ਮੀਨ ਹੈ ਔਰ ਇਹਦੇ ਖੰਭ ਕੁਤਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਔਰ ਇਹ ਜੇ ਕੋਸ਼ਿਸ਼ ਕੀਤੀ ਜਾਊਗੀ ਤਾਂ ਫਿਰ ਜਿਵੇਂ 2020 ਚ ਕਿਸਾਨੀ ਅੰਦੋਲਨ ਹੋਇਆ ਸੀ, ਉਸੇ ਤਰੀਕੇ ਲੱਗਦਾ ਕਿ ਅੰਦੋਲਨ ਹੋਊਗਾ।
ਜੀ।
ਔਰ ਮੈਂ ਆਪਣੇ ਜ਼ਿਲ੍ਹੇ 'ਚ ਇਹ ਗੱਲ ਦੱਸਣੀ ਚਾਹੁੰਦਾ, ਇਹ ਮਹਾਲੋਂ ਦਾ ਏਰੀਆ, ਜਿੰਨੀ ਕੁ ਮੇਰੇ ਤੱਕ ਗੱਲ ਪਹੁੰਚੀ ਹੈ, 383 ਏਕੜ ਜਿਹੜੀ ਇਹਨਾਂ ਦੀ land pooling 'ਚ ਆ ਗਈ ਹੈ। ਡਟ ਕੇ ਇਹਨਾਂ ਨਾਲ ਖੜੇ ਆ, ਐਜ਼ ਅ ਪੱਤਰਕਾਰ ਵੀ, ਐਜ਼ ਅ ਪੰਜਾਬੀ ਵੀ, ਐਜ਼ ਅ ਜ਼ਿਲ੍ਹੇ ਦੇ ਸਿਟੀਜ਼ਨ ਵੀ ਇਹਨਾਂ ਨਾਲ ਖੜੇ ਆ, ਡਟ ਕੇ ਖੜੇ ਆ, ਇੱਕ ਥਾਪੜ ਕੇ ਖੜੇ ਆ। ਜਿੱਥੇ ਇਹਨਾਂ ਨੂੰ ਲੋੜ ਹੈ ਉੱਥੇ ਪਹਿਲ ਦੇ ਆਧਾਰ ਤੇ ਪਹੁੰਚਾਂਗੇ ਔਰ ਇਹਨਾਂ ਦੇ ਪਿੱਛੇ ਵੀ ਰਵਾਂਗੇ। ਜਿੱਥੇ ਕਹੋਗੇ ਪਿੱਛੇ ਆ ਜਾਓ, ਜਿੱਥੇ ਕਹੋਗੇ ਕਿ ਮੋਹਰੇ ਚੱਲ, ਮੋਹਰੇ ਵੀ ਚੱਲਾਂਗੇ, ਅੱਗੇ ਵੀ ਚੱਲਾਂਗੇ, ਬਰਾਬਰ ਵੀ ਚੱਲਾਂਗੇ, ਪਿੱਛੇ ਵੀ ਚੱਲਾਂਗੇ ਔਰ ਇਹਨਾਂ ਦੇ ਨਾਲ ਡਟ ਕੇ ਖੜੇ ਆ। ਜਿੱਦਾਂ 2020 ਕਿਸਾਨੀ ਅੰਦੋਲਨ 'ਚ ਕਿਸਾਨਾਂ ਨਾਲ ਖੜੇ ਸੀ, ਤਾਂ ਇਹਨਾਂ ਨਾਲ ਧੱਕਾ ਨਾ ਹੋਵੇ, ਆਪਾਂ ਇਹਨਾਂ ਨਾਲ ਖੜੇ ਆ, ਇਹਨਾਂ ਦੀ ਹਮਾਇਤ ਕਰਦੇ ਆ ਪੂਰੀ।
ਧੰਨਵਾਦ ਸੂਰੀ ਜੀ, ਬਹੁਤ ਸੂਰੀ ਸਾਹਿਬ, ਬਹੁਤ ਸਾਰੀ ਇਨਫੋਰਮੇਸ਼ਨ ਵਧੀਆ ਦਿੱਤੀ ਆ। ਤੇ ਇੱਕ ਹੋਰ ਆਪਣੇ ਸ਼ਹਿਰ ਦੇ ਵਿੱਚ, ਆਪਣੇ ਜ਼ਿਲ੍ਹੇ 'ਚ ਕਹਿੰਦੇ, ਚਲੋ ਸ਼ਹਿਰ 'ਚ ਤਾਂ ਹੈਗਾ ਹੀ ਆ, ਜ਼ਿਲ੍ਹੇ 'ਚ ਚਰਚਾ ਚੱਲ ਰਹੀ ਆ ਕਿ ਤੁਸੀਂ ਵੀ ਇਲੈਕਸ਼ਨ 'ਚ ਆਉਣ ਬਾਰੇ ਸੋਚ ਰਹੇ ਆ, ਸਿਆਸਤ 'ਚ ਆਉਣ ਬਾਰੇ ਸੋਚ ਰਹੇ ਆ, ਕਿ ਇਹ ਗੱਲ ਸਹੀ ਆ?
ਜੀ। ਅੱਛਾ, ਤੂੰ ਬਾਕੀ ਸਾਰੇ ਸਵਾਲ ਕਾਗਜ਼ ਤੋਂ ਪੜ੍ਹ ਕੇ ਪੁੱਛੇ, ਇਹ ਟੀਚਰ ਵਾਲਾ ਤੇਰੇ ਅੰਦਰੋਂ ਆਇਆ ਨਾ, ਇਹ ਟੀਚਰ ਵਾਲਾ ਤੇਰੇ ਅੰਦਰੋਂ ਆਇਆ।
ਨਹੀਂ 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 ਨਹੀਂ, ਟੀਚਰ ਨਹੀਂ, ਐਕਚੁਅਲ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਉਮੀਦ ਵੀ ਹੈ, ਇੱਕ ਉਮੀਦ ਹੈ ਦੇਖੋ
ਨਹੀਂ ਦੇਖੋ, ਕੁੜਤਾ ਪਜਾਮਾ ਪਾ ਲਿਆ ਤਾਂ ਮਤਲਬ ਇਹ ਨਹੀਂ ਕਿ ਤੁਸੀਂ ਸਿਆਸਤ 'ਚ ਆ ਗਏ, ਪਰ ਇਹ ਚਰਚਾ ਚੱਲਦੀ ਪਈ ਆ। ਮੈਨੂੰ ਵੀ ਕਈ ਬੰਦਿਆਂ ਨੇ ਪੁੱਛਿਆ, ਉਹ ਕਿਉਂਕਿ ਦੋ ਚਾਰ ਜਗ੍ਹਾ ਸਨਮਾਨ ਹੋ ਗਿਆ, ਭੈਣ ਭਰਾ ਬੁਲਾਉਂਦੇ।
ਚਰਚਾ ਜੀ।
ਅੱਛਾ, ਬਹੁਤੇ ਲੋਕ ਤਾਂ ਇਹ ਕਹਿੰਦੇ ਕਿ ਅਸੀਂ ਝਿਜਕ ਜਾਂਦੇ ਆ, ਯਾਰ ਆਊਗਾ ਕਿ ਨਹੀਂ ਆਊਗਾ, ਸਾਰਾ ਦਿਨ ਤਾਂ ਸੜਕਾਂ ਤੇ ਰਹਿੰਦਾ, ਕਦੀ ਕਿਤੇ ਐਕਸੀਡੈਂਟ ਹੋ ਗਿਆ, ਕਿਸੇ ਨੂੰ ਇਨਸਾਫ ਦਿਵਾਉਣਾ, ਕਦੀ ਚੋਰ ਫੜਨੇ, ਹਨਾ।
ਹੂੰ ਜੀ।
ਤਾਂ ਦੇਖੋ ਰਕੇਸ਼ ਸਾਹਿਬ ਵੀ ਹਾਲੇ ਪਤਾ ਨਹੀਂ ਕੱਲ ਦਾ ਕੀ ਹੋਣਾ। ਕਹਿੰਦੇ ਨਾ ਕੰਧ ਓਹਲੇ ਪਰਦੇਸ, ਹਾਲੇ ਕੁਝ ਨਹੀਂ ਪਤਾ ਕੱਲ ਦਾ ਕੀ ਬਣਨਾ। ਪਰ ਤੂੰ ਟੀਚਰ ਕੀਤੀ ਹੈ ਯਾਰ, ਜੇ ਸਾਡੇ ਵਰਗੇ ਬੰਦੇ ਆ ਵੀ ਜਾਊਗੇ ਤਾਂ ਮਾੜਾ ਕੀ ਹੈ?
ਨਹੀਂ ਦੇਖੋ ਮੈਂ
ਹੁਣ ਵੀ ਅਸੀਂ ਸਾਰਾ ਦਿਨ ਸੜਕਾਂ ਤੇ ਲੋਕਾਂ ਦੀ ਸੇਵਾ ਕਰਦੇ ਆ, ਬਾਈ ਚਾਂਸ ਅਸੀਂ ਆ ਜਾਂਦੇ ਆ, ਪਿਆਰ ਕਰਨ ਵਾਲੇ ਕਹਿੰਦੇ ਆ ਜਾਓ, ਜਾਂ ਕੋਈ ਹੋਰ ਆ ਜਾਂਦਾ ਜਿਹੜਾ ਲੋਕਾਂ ਦੀ ਲਈ ਤਤਪਰ ਆ, ਤਾਂ ਮਾੜਾ ਵੀ ਕੀ ਆ?
ਜੀ,
ਇੱਕ ਗੱਲ ਇਹ ਵੀ ਆ, ਜੇ ਜਿਹੜਾ ਬੰਦਾ ਨਾ ਸੰਘਰਸ਼ੀ ਆ, ਜਿਹੜਾ ਬੰਦਾ ਬਿਨਾਂ ਕਿਸੇ ਮੁਨਾਫੇ ਤੋਂ ਸਾਰਾ ਦਿਨ ਲੋਕ ਸੇਵਾ 'ਚ ਲੱਗਿਆ, ਉਹ ਫਿਰ ਛੇਤੀ ਵਿਗੜਦਾ ਨਹੀਂ, ਉਹ ਜਵਾਬ ਦੇ ਦਿੰਦਾ।
ਬਿਲਕੁਲ।
ਜਿਹਦਾ ਸੁਖਪਾਲ ਖਹਿਰਾ ਪਾਰਟੀਆਂ ਬਦਲੀ ਜਾਂਦਾ, ਪਰ ਉਹ ਆਪਣੇ ਗੱਲਾਂ ਤੇ ਅਟਲ ਖੜਾ, ਅੜ ਕੇ ਖੜਾ। ਸੋ ਹੱਲੇ ਚਰਚਾਵਾਂ ਨੇ, ਇਹਦੇ ਤੇ ਕੋਈ ਡੂੰਘੀ ਮੇਰੀ ਵਿਚਾਰਧਾਰਾ, ਮਤਲਬ ਜੋ ਮੇਰੀ ਵਿਚਾਰਧਾਰਾ ਬਹੁਤੀ ਹੱਲੇ ਕਿਸੇ ਨਾਲ ਮਿਲਦੀ ਨਹੀਂ ਜਾਂ ਡੂੰਘੇ ਅਸੀਂ ਵਿਚਾਰ ਨਹੀਂ ਕੀਤੇ। ਇਹ ਆਉਣ ਵਾਲਾ ਸਮਾਂ ਦੱਸੂਗਾ, ਹੱਲੇ ਤਾਂ ਗਰਭ 'ਚ ਪਈਆਂ ਚੀਜ਼ਾਂ, ਇਹ ਆਉਣ ਵਾਲਾ ਸਮਾਂ ਦੱਸੂਗਾ। ਹੱਲੇ ਕੋਈ ਇਦਾਂ ਦਾ ਵਿਚਾਰ ਨਹੀਂ, ਪਰ ਫਿਲਹਾਲ ਅਸੀਂ ਡਟ ਕੇ ਮਹਾਲ ਵਾਲਿਆਂ ਦੇ ਨਾਲ ਖੜੇ ਹਾਂ।
ਜੀ।
ਠੀਕ ਹੈ ਜੀ, ਫਿਰ ਧੰਨਵਾਦ ਜੀ ਬਹੁਤ ਬਹੁਤ।
ਜੀ। ਇੱਕ ਅਪੀਲ ਕਰਨੀ ਚਾਹੁੰਦਾ ਮੈਂ ਜਿਹੜੇ ਸਾਡੇ ਪਰਿਵਾਰਕ ਜੀ ਦੇਖ ਰਹੇ ਆ ਕਿ 27 ਜਾਂ 28 ਨੂੰ ਮੋਹਾਲੀ, ਹਲੇ ਡੇਟ ਫਿਕਸ ਨਹੀਂ ਹੋਈ, 27 28 ਨੂੰ ਮੋਹਾਲੀ ਜੋ ਕਾਲ ਹੈ ਸੰਯੁਕਤ ਕਿਸਾਨ ਮੋਰਚੇ, ਜਾਂ ਸਾਡੇ ਤੱਕ ਪਹੁੰਚੇਗੀ, ਤੁਹਾਡੇ ਤੱਕ ਅੱਪੜਦੀ ਕਰ ਦਿਆਂਗੇ। ਔਰ ਜਿਹੜੇ ਭੈਣ ਭਰਾ ਸਾਡੇ ਨਾਲ ਰਲ ਕੇ 27 28 ਨੂੰ ਮੋਹਾਲੀ ਜਾਣਾ ਚਾਹੂਗੇ, ਉਹ ਆਪਣੇ ਨਾਮ ਸਾਡੇ ਤੱਕ ਭੇਜ ਦੇਣ। ਤੇ 30 ਤਰੀਕ ਨੂੰ ਸਾਡਾ ਇੱਥੋਂ ਵੀਰ ਮੀਤਪਾਲ ਹੈ, ਉਹ ਵੀ ਡਟ ਕੇ ਜੁੜੇ ਹੋਏ ਆ ਕਿਉਂਕਿ ਉਹਨਾਂ ਦੀ ਕਾਫੀ ਜ਼ਮੀਨ ਆ ਰਹੀ ਆ। ਮੈਂ ਉਹਨਾਂ ਨਾਲ ਆ, ਮੇਰਾ ਭਰਾ ਆ ਉਹ, ਬਾਕੀ ਕਿਸਾਨ ਵੀ ਭਰਾ ਨੇ, ਅਸੀਂ ਡਟ ਕੇ ਉਹਨਾਂ ਨਾਲ ਆ।
ਜੀ।
ਤੇ 30 ਤਰੀਕ ਨੂੰ ਟਰੈਕਟਰ ਮਾਰਚ ਹੋਣਾ ਇੱਥੇ, ਅਸੀਂ ਵੀ ਉਹ 'ਚ ਪਾਰਟਿਸਿਪੇਟ ਕਰਾਂਗੇ।
ਅੱਛਾ ਜੀ,
ਜਿਹੜੇ ਹੋਰ ਭੈਣ ਭਰਾ ਪਾਰਟਿਸਿਪੇਟ ਕਰਨਾ ਚਾਹੁੰਦੇ ਆ, ਉਹ ਵੀ ਸਾਡੇ ਨਾਲ ਰਾਬਤਾ ਕਰ ਲੈਣ। ਵੱਡੇ ਪੱਧਰ ਤੇ ਟਰੈਕਟਰ ਮਾਰਚ ਕਰਾਂਗੇ ਔਰ ਮੀਤਪਾਲ ਸਾਡਾ ਭਰਾ ਆ, ਉਹ ਅਗਵਾਈ ਕਰਨਗੇ। ਉਹਨਾਂ ਦੇ ਨਾਲ ਹੋਰ ਜਥੇਬੰਦੀਆਂ ਨੇ, ਹੋਰ ਆਗੂ ਸਹਿਬਾਨ ਨੇ, ਸਾਰੇ ਰਲ ਮਿਲ ਕੇ 30 ਤਰੀਕ ਨੂੰ ਕਰਨ ਜਾ ਰਹੇ ਆ। ਅਸੀਂ ਉਹਨਾਂ ਦੇ ਨਾਲ ਆ ਤੇ ਡਟ ਕੇ ਉਹਨਾਂ ਦੀ ਸਪੋਰਟ 'ਚ ਖੜੇ ਆ।
ਠੀਕ ਹੈ ਸੂਰੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਜੀ, ਬਹੁਤ ਸ਼ੁਕਰੀਆ।